ਕੀ ਹਾਲ ਚਾਲ ਆ ਜੀ ਸਾਰੇ ਭਰਾਵਾਂ ਦਾ? ਉਮੀਦ ਆ ਸਾਰੇ ਭਰਾ ਠੀਕ ਠਾਕ ਵਧੀਆ ਹੋਣਗੇ ਤੇ ਆਪਾਂ ਵੀ ਪੂਰੇ ਵਧੀਆ। ਸਵਾਗਤ ਕਰਦੇ ਹਾਂ ਅੱਜ ਫੇਰ ਤੁਹਾਡਾ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਦੀ ਵੀਡੀਓ 'ਚ ਬਾਈ ਜੀ ਆਪਾਂ ਗੱਲਬਾਤ ਕਰਾਂਗੇ ਆਲੂ ਬੁਖਾਰੇ ਤੇ। ਵੀਰੇ ਆਪਾਂ ਨੂੰ ਦੋਵਾਂ ਤਿੰਨਾਂ ਵੀਰਾਂ ਦੇ ਮੈਸੇਜ ਆਏ ਸੀ। ਇੱਕ ਵੀਰ ਕਹਿੰਦਾ ਜੀ ਬਾਈ ਜੀ ਲੋਆਂ ਵਿੱਚ ਆਲੂ ਬੁਖਾਰਾ ਕਦੋਂ ਲੱਗਦਾ, ਤੇ ਇੱਕ ਵੀਰ ਕਹਿੰਦਾ ਜੀ ਬਾਈ ਜੀ ਪਹਿਲੀਆਂ ਬਾਜ਼ੀਆਂ 'ਚ 7 ਤੋਂ 7 ਵਾਲੀਆਂ ਬਾਜ਼ੀਆਂ 'ਚ ਆਲੂ ਬੁਖਾਰਾ ਕਦੋਂ ਲੱਗਦਾ। ਤੇ ਬਾਈ ਅੱਜ ਆਪਾਂ ਤੁਹਾਨੂੰ ਆਲੂ ਬੁਖਾਰੇ ਦਾ ਸਹੀ ਲਾਉਣ ਦਾ ਤਰੀਕਾ ਦੱਸਾਂਗੇ। ਤੇ ਉਦੋਂ ਪਹਿਲਾਂ ਸਾਰੇ ਭਰਾ ਦੱਸੋ ਬਾਈ ਠੀਕ ਠਾਕ ਵਧੀਆ ਹੋਣਗੇ ਉਮੀਦ ਆ, ਤੇ ਸਾਰਿਆਂ ਦੇ ਜਾਨਵਰ ਵੀ ਕਾਇਮ ਹੋਣਗੇ। ਬਾਈ ਬਹੁਤ ਟਾਈਮ ਹੋ ਗਿਆ ਬਲੌਗ ਨਹੀਂ ਪਾਇਆ ਗਿਆ, 10-15 ਦਿਨ ਹੋ ਗਏ ਆ। ਤੇ ਚਲੋ ਸ਼ਾਰਟ ਸ਼ੂਟ ਵੀਡੀਓ ਆਪਾਂ ਪਾ ਤੇ ਜੀ 5, 6, 7, ਤੇ ਬਲੌਗ ਨਹੀਂ ਪਾਇਆ ਗਿਆ, ਮਾਫੀ ਚਾਹੁੰਦੇ ਆ। ਤੇ ਪਹਿਲਾਂ ਵੀਰੇ ਜੇ ਕਿਸੇ ਵੀਰ ਨੇ ਪਹਿਲੀਆਂ ਬਾਜ਼ੀਆਂ ਛੱਡਣੀਆਂ, ਮੰਨ ਲਓ ਮਹੀਨੇ ਰਹਿ ਗਏ ਆ ਦੋ, ਫੱਗਣ ਦਾ ਮਹੀਨਾ ਚੜ੍ਹ ਗਿਆ ਤੇ ਵਿਸਾਖ, ਫੱਗਣ ਚੇਤ ਤੇ ਵਿਸਾਖ 'ਚ ਆਪਾਂ ਛੱਡਣੀਆਂ ਬਾਜ਼ੀਆਂ, ਉਹ ਵੀਰ ਆਪਦੇ ਕਬੂਤਰ ਪੱਟ ਲੈਣ ਹੁਣ। ਜਿਨ੍ਹਾਂ ਨੇ ਪਹਿਲੀਆਂ ਬਾਜ਼ੀਆਂ ਛੱਡਣੀਆਂ ਵੀਰੇ ਹੁਣ ਤੋਂ ਕਬੂਤਰ ਪੱਟ ਦੇਣ, ਤੇ ਚੇਤ 15 ਚੇਤ ਤੱਕ ਕਬੂਤਰ ਉੱਡਣ ਲੱਗ ਜਾਣਗੇ ਡੇਢ ਕੁ ਮਹੀਨੇ ਤਾਈਂ, ਤੇ ਵਿਸਾਖ 'ਚ ਤੁਹਾਡੀ ਬਾਜ਼ੀਆਂ ਛੱਡੀਆਂ ਜਾਣਗੀਆਂ। ਤੇ ਜਿਨ੍ਹਾਂ ਵੀਰਾਂ ਨੇ ਲੋਆਂ ਵਾਲੀਆਂ ਬਾਜ਼ੀਆਂ ਛੱਡਣੀਆਂ ਤੇ ਵੀਰੇ ਉਹ ਵੀਰ ਆਪਦੇ ਮਹੀਨਾ ਕੁ ਰੁਕ ਜਾਣ, ਯਾਨੀ ਕਿ 20 25 ਕੁ ਫੱਗਣ ਦੇ ਪੱਟ ਦੇਣ ਅੱਜ ਤੋਂ 20-25 ਦਿਨਾਂ ਨੂੰ, ਜਾਂ ਚੜ੍ਹੇ ਚੇਤ ਪੱਟ ਦੇਣ ਕਬੂਤਰ, ਤੇ ਉਹਨਾਂ ਵੀਰਾਂ ਦੇ ਫਿਰ ਚੇਤ ਤੇ ਵਿਸਾਖ 'ਚ ਕਬੂਤਰ ਉੱਡਣ ਲੱਗ ਜਾਣਗੇ। ਤੇ ਉਹ ਤੋਂ ਬਾਅਦ ਜੇਠ ਹਾੜ 'ਚ ਵੀਰੇ ਆਪਦੀਆਂ ਬਾਜ਼ੀਆਂ ਛੱਡ ਲਿਓ। ਤੇ ਆਹ ਆਪਣੇ ਵੀ ਬਈ ਆਹ ਲੋਆਂ ਵਾਲੇ ਆ ਜਿਹੜੇ ਆ ਥੱਲੇ ਫਿਰਦੇ ਆ, ਉਹ ਪਹਿਲਾਂ ਉਹ ਬੱਚੇ ਆਪਾਂ ਪਹਿਲੀਆਂ ਬਾਜ਼ੀਆਂ ਛੱਡਣੇ ਜਿਹੜੇ ਤਿੰਨ ਛਤਰੀ ਦੇ ਆ। ਤੇ ਵੀਰੇ ਆਹ ਜਿਹੜੇ ਪੰਜ ਆ, ਤਿੰਨ ਥੱਲੇ ਆ, ਦੋ ਛਤਰੀ ਤੇ ਆ, ਇਹ ਵੀਰੇ 10 ਪਰ ਸਾਫ਼ ਆਏ, ਆਪਾਂ ਲੋਆਂ ਵਾਲੀਆਂ ਬਾਜ਼ੀਆਂ ਛੱਡਣੇ ਆ। ਤੇ ਆਪਣੇ ਵੀਰੇ 10 ਪਰ ਸਾਫ਼ ਹੋ ਗਏ ਸੀਗੇ, ਤੇ ਆਪਾਂ ਹੁਣ ਉਹਨਾਂ ਨੂੰ ਉਦੋਂ ਹੀ ਕੱਢਾਂਗੇ ਵਿਸਾਖ 'ਚ ਹੀ, 2 ਮਹੀਨੇ ਬਸ ਵੀਰੇ ਉਹਨੇ ਧੁੱਪਾਂ ਹੀ ਸੇਕਣਗੇ ਇੱਥੇ। ਤੇ ਉਹ ਜ਼ਰੂਰ ਪਹਿਲਾਂ ਕੱਢਾਂਗੇ ਅਗਲੇ ਮਹੀਨੇ, ਇੱਕ ਮਹੀਨਾ ਉਹ ਨਹੀਂ ਆਪਾਂ ਉਡਾਉਂਦੇ, ਤੇ ਬੱਚੇ ਛੋਟੇ ਕਲੀਆਂ ਕੁਲੀਆਂ ਵਾਲੇ ਉਡਾ ਲਾਂਗੇ। ਤੇ ਚਲੋ ਬਾਈ ਹੁਣ ਤੁਹਾਡੇ ਨਾਲ ਸਾਰੇ ਭਰਾਵਾਂ ਨਾਲ ਗੱਲਬਾਤ ਕਰਦੇ ਹਾਂ ਕਿ ਆਲੂ ਬੁਖਾਰਾ ਲਾਉਣ ਦਾ ਸਹੀ ਤਰੀਕਾ। ਦੇਖੋ ਬਾਈ ਜੀ ਇਹਦਾ ਆਲੂ ਬੁਖਾਰਾ ਦਾ ਕੰਮ ਕੀ ਆ। ਆਲੂ ਬੁਖਾਰਾ ਵੀਰੇ ਇੱਕ ਤਾਂ ਕਬੂਤਰ ਦੀ ਗਰਮੀ ਕੱਢ ਦਿੰਦਾ, ਕਬੂਤਰ ਦੀ ਰਿਹਾਇਸ਼ ਰੂਹ ਚੱਕ ਦਿੰਦਾ, ਤੇ ਇੱਕ ਵੀਰੇ ਆਲੂ ਬੁਖਾਰਾ, ਇੱਕ ਆਲੂ ਬੁਖਾਰਾ ਪੰਜਾਂ ਬਦਾਮਾਂ ਜਿੰਨਾ ਕੰਮ ਕਰਦਾ ਵੀਰੇ, ਠੀਕ ਆ। ਜਿੰਨੇ ਇੱਕ ਪਾਸੇ ਕਬੂਤਰ ਨੂੰ ਪੰਜ ਬਦਾਮ ਦੇ ਦਿਓ, ਇੱਕ ਪਾਸੇ ਇਕੱਲਾ ਆਲੂ ਬੁਖਾਰਾ ਦੇ ਦਿਓ, ਕਬੂਤਰ ਬਰਾਬਰ ਉੱਡੂਗਾ ਆਲੂ ਬੁਖਾਰੇ ਵਾਲਾ ਵੀ, ਇੰਨੀ ਭੁੱਖ ਮਾਰਦਾ ਆਲੂ ਬੁਖਾਰਾ। ਤੇ ਆਲੂ ਬੁਖਾਰਾ ਲਾਉਣ ਦਾ ਸਹੀ ਤਰੀਕਾ ਵੀਰੇ ਮੈਂ ਤੁਹਾਨੂੰ ਦੱਸਦਾ। ਪਹਿਲੀਆਂ ਬਾਜ਼ੀਆਂ ਦੀ ਗੱਲ ਕਰਦੇ ਹਾਂ, ਜਿਵੇਂ ਅੱਜ ਤੋਂ ਆਪਾਂ 2 ਕੁ ਮਹੀਨੇ ਛੱਡਣੀਆਂ ਵਿਸਾਖ 'ਚ, 7 ਤੋਂ 7 ਵਾਲੀਆਂ ਬਾਜ਼ੀਆਂ 'ਚ ਆਪਾਂ ਤੁਹਾਨੂੰ ਦੱਸਦੇ ਹਾਂ ਆਲੂ ਬੁਖਾਰਾ ਕਿਵੇਂ ਲਾਉਣਾ। 7 ਤੋਂ 7 ਵਾਲੀਆਂ ਬਾਜ਼ੀਆਂ 'ਚ ਬਈ ਤੁਸੀਂ ਆਲੂ ਬੁਖਾਰਾ ਲਾਉਣਾ ਵਾ। ਪਹਿਲਾਂ ਕਬੂਤਰ ਨੂੰ ਤੁਸੀਂ ਸੁਬਾਹ ਟੈਂਪਰੇਚਰ ਵੇਖ ਕੇ ਬਦਾਮ ਦੇ ਦੇਣੇ ਆ, ਠੀਕ ਆ। ਉਦੋਂ ਟੈਂਪਰੇਚਰ ਵੀਰੇ 38, 39, 40 ਕੁ ਹੁੰਦਾ, ਆਪਦੇ ਹਿਸਾਬ ਨਾਲ ਬਦਾਮ ਦੇ ਦਿਓ, 3.5, 4, ਬਸ ਇੱਥੇ ਜਿਹੇ ਦੇ ਲਿਓ। ਤੇ ਠੀਕ ਆ ਵੀਰੇ। ਤੇ ਉਦੋਂ ਬਾਅਦ ਜਦੋਂ ਕਬੂਤਰ ਰੈਸ਼ ਚੱਕ ਗਿਆ, ਫਿਰ ਉਦੋਂ ਬਾਅਦ ਵੀਰੇ ਆਪਾਂ 11:30, 12 ਵਜੇ ਨੂੰ ਕਬੂਤਰ ਰੈਸ਼ ਚੱਕ ਜੂਗਾ।
ਔਰ ਉਦੋਂ ਬਾਅਦ ਵੀਰੇ ਆਪਾਂ ਦੇ ਦੇਣਾ ਕਬੂਤਰ ਨੂੰ ਆਲੂ ਬੁਖਾਰਾ, ਠੀਕ ਹੈ ਵੀਰੇ। 11 ਵਜੇ ਸਹੀ ਲਾਉਣ ਦਾ ਤਰੀਕਾ, ਕਿਉਂਕਿ ਆਲੂ ਬੁਖਾਰੇ ਦੀ ਵੀ ਰਿਹਾਇਸ਼ ਬਹੁਤ ਬਣਦੀ ਹੈ ਕਬੂਤਰ ਦੇ ਅੰਦਰ। ਤੇ ਜਦੋਂ ਆਪਾਂ 11 ਵਜੇ ਆਲੂ ਬੁਖਾਰਾ, 11:30, 12 ਵਜੇ ਆਪਾਂ ਆਲੂ ਬੁਖਾਰਾ ਲਾਵਾਂਗੇ ਤੇ ਅਗਲੇ ਦਿਨ ਤੱਕ ਕਬੂਤਰ ਜਮਾਂ ਸਾਫ਼ ਹੋ ਜੂ, ਕਬੂਤਰ ਦੀ ਰਿਹਾਇਸ਼ ਰੂਸ਼ ਚੱਕੀ ਜਾਊਗੀ, ਐਨ ਕਬੂਤਰ ਵਧੀਆ ਪ੍ਰੋਪਰ ਤਰੀਕੇ ਨਾਲ ਸਾਫ਼ ਹੋ ਜੂਗਾ, ਪਾਣੀ ਵਾਲੀਆਂ ਬਿੱਠਾਂ ਮਾਰ ਜੂਗਾ, ਠੀਕ ਹੈ ਵੀਰੇ। ਤੇ ਇੰਨੇ ਵਜੇ ਆਪਾਂ ਲਾਉਣਾ ਆਲੂ ਬੁਖਾਰਾ, ਕਿਉਂਕਿ ਵੀਰੇ ਸ਼ਾਮ ਤੱਕ ਬਾਜੀ ਉੱਡਣੀ ਹੁੰਦੀ ਆ ਤੇ ਬਦਾਮਾਂ ਨੇ ਆਪਦਾ ਅੱਡ ਅਸਰ ਵਿਖਾਉਣਾ ਤੇ ਆਲੂ ਬੁਖਾਰੇ ਨੇ ਆਪਦਾ ਅੱਡ ਅਸਰ ਵਿਖਾਉਣਾ। ਤੇ ਲਾਮ ਵਾਲੀ ਬਾਜੀ ਦੇ ਵਿੱਚ ਆਲੂ ਬੁਖਾਰਾ ਜਦੋਂ ਕਬੂਤਰ ਬਦਾਮ ਖਿੱਚ ਗਿਆ, ਸੁਬਾਹ ਟੈਂਪਰੇਚਰ ਵੇਖ ਕੇ ਬਦਾਮ ਦੇ ਤੇ, ਉਦੋਂ ਬਾਅਦ ਆਪਾਂ ਆਲੂ ਬੁਖਾਰਾ ਲਾਉਣਾ 11, 11:30, 12 ਵਜੇ। ਤੇ ਉਦੋਂ ਬਾਅਦ ਵੀਰੇ ਜਦੋਂ ਆਲੂ ਬੁਖਾਰਾ ਖਿੱਚ ਗਿਆ, ਉਦੋਂ ਬਾਅਦ ਸਿੰਪਲ ਪਾਣੀ ਦੇਣਾ ਆਪਾਂ ਕਬੂਤਰ ਨੂੰ। ਕਬੂਤਰ ਨੂੰ ਬਾਹਲਾ ਨਾ ਛੇੜਿਆ ਕਰੋ, ਬਾਹਲਾ ਨਾ ਤੰਗ ਕਰਿਆ ਕਰੋ। ਬਾਕੀ ਆਪਣਾ ਪੱਠਾ ਚੂੰ ਚੂੰ ਕਰੀ ਜਾਂਦਾ, ਇਕੱਲਾ ਹੀ ਗੁੜਕੀ ਜਾਂਦਾ। ਤੇ ਕਬੂਤਰ ਨੂੰ ਬਾਹਲਾ ਨਾ ਛੇੜਿਆ ਕਰੋ, ਬਾਹਲਾ ਨਾ ਤੰਗ ਕਰਿਆ ਕਰੋ, ਇੰਨੀ ਖਿੱਚ ਧੂਹ ਨਾ ਕਰਿਆ ਕਰੋ, ਪਾਣੀ ਪੂਣੀ ਦੇ ਦਿਆ ਕਰੋ। ਚਲੋ ਠੀਕ ਆ, ਮੰਨ ਲਿਆ ਹਨਾ, ਕਬੂਤਰ ਸਾਫ਼ ਵੀ ਕਰਨਾ ਹੁੰਦਾ, ਪਰ ਬਾਹਲਾ ਵੀ ਨਾ ਪਾਣੀ ਦੇਈ ਜਾਇਆ ਕਰੋ ਵੀਰੇ, ਠੀਕ ਆ। ਕਬੂਤਰ ਦਾ ਆਪਾਂ ਕਰਨਾ ਤਾਂ ਸਾਫ਼ ਹੀ ਹੁੰਦਾ। ਆਪਾਂ ਪਾਣੀ ਦੇ ਦੇ ਕਬੂਤਰ ਦਾ ਮਗਜ ਮਾਰ ਦਿੰਦੇ ਹਾਂ, ਰਾਤ ਨੂੰ ਵੀ ਪਾਣੀ ਬਾਹਲਾ ਤੁੰਨੀ ਆਉਂਦੇ ਵੀਰੇ, ਆਪਾਂ ਕਬੂਤਰ ਨੂੰ ਆਰਾਮ ਨਹੀਂ ਕਰ ਦਿੰਦੇ, ਕਬੂਤਰ ਨੂੰ ਆਰਾਮ ਵੀ ਕਰ ਲੈਣ ਦਿਆ ਕਰੋ। ਤੇ ਉਦੋਂ ਬਾਅਦ ਵੀਰੇ ਆਪਾਂ ਸਿੰਪਲ ਪਾਣੀ ਦੇ ਦੇਣਾ ਤੇ ਫਿਰ ਰਾਤ ਨੂੰ 9 ਵਜੇ ਆਪਾਂ ਲਾਉਣੀ ਆ ਰਸੌਂਦ। ਰਸੌਂਦ ਭਿਉਂ ਦੇਣੀ ਕਣਕ ਦੇ ਦਾਣੇ ਜਿੰਨੀ ਬਈ ਆਪਾਂ ਸੁਬਾਹ 9 ਵਜੇ ਕੱਚ ਦੀ ਗਲਾਸੀ ਤੇ ਫਰਿੱਜ 'ਚੋਂ ਬਾਹਰ ਕੱਢ ਕੇ ਤੇ ਉਹ 'ਚ 10 ml ਪਾਣੀ ਖਿੱਚ ਕੇ ਤੇ 10 ਕੁ ml ਹੋਰ ਪਾਣੀ ਪਾ ਕੇ 15 ਤੇ ਪਤਲੀ ਕਰਕੇ ਲਾ ਦੇਣੀ ਆ, ਠੀਕ ਆ। ਤੇ ਰਾਤ ਨੂੰ 2 ਵਜੇ ਬਈ ਆਪਾਂ ਲਾਉਣਾ ਬਣਿਆ ਪਾਣੀ। ਬਣਿਆ ਪਾਣੀ ਆਪਾਂ ਬਈ ਸ਼ਾਮ ਨੂੰ 5-6 ਵਜੇ ਭਿਉਂ ਦੇਣਾ ਤੇ ਰਾਤ ਨੂੰ 2 ਵਜੇ ਉਹਦੀ ਕੱਪੜ ਛਾਣ ਕਰਕੇ ਤੇ ਪਤਲਾ ਜਿਹਾ ਕਰਕੇ ਉਹ ਲਾ ਦੇਣਾ, ਠੀਕ ਆ ਬਾਈ ਜੀ। ਪਰ ਉਦੋਂ ਬਾਅਦ ਪਾਣੀ ਦੇ ਕੇ ਆਪਦਾ ਆਰਾਮ ਨਾਲ ਟਿਕ ਜਾਓ। ਤੇ ਜਿਹੜੇ ਕਬੂਤਰਾਂ ਦਾ ਪਾਣੀ, ਕਬੂਤਰ ਪਾਣੀ ਨਹੀਂ ਖਿਲਾਰਦਾ, ਮੰਨ ਲਓ ਕਬੂਤਰ ਪਾਣੀ ਖਿੱਚੀ ਜਾਂਦਾ, ਖਿੱਚੀ ਜਾਂਦਾ ਹਨਾ, ਚਲੋ ਸੁਬਾਹ ਤੱਕ ਤਾਂ ਖਿੱਚ ਲਿਆਂਦੇ, ਰਾਤ ਨੂੰ ਵੀ ਖਿੱਚੀ ਜਾਂਦਾ ਪਾਣੀ, ਛੇਤੀ ਰੋਕਦਾ ਨਹੀਂ। ਉਹ ਵੀਰੇ ਇੱਕ ਪੂਰਾ ਫਰਿੱਜ ਦਾ ਠੰਡਾ ਪਾਣੀ ਲੈ ਕੇ ਤੇ ਡੇਢ ਚੁੰਡੀ ਗਲੂਕੋਜ਼, ਯਾਨੀ ਕਿ ਅੰਗੂਰਾਂ ਦੀ ਖੰਡ ਪਾ ਕੇ ਵਿੱਚ ਤੇ ਇੱਕ ਨਲਕੀ ਲਾ ਦਿਓ, ਉਹਦੇ ਨਾਲ ਕਬੂਤਰ ਤੁਹਾਡਾ ਪਾਣੀ ਆਰਾਮ ਨਾਲ ਰੋਕਣ ਲੱਗ ਜੂਗਾ 3-4 ਘੰਟੇ। ਤੇ ਉਦੋਂ ਬਾਅਦ ਵੀਰੇ ਫਿਰ ਸੁਬਾਹ ਉੱਠਿਓ, ਕਬੂਤਰ ਨੂੰ ਚੈੱਕ ਕਰਿਓ ਤੇ ਫਿਰ 10 ਕੁ ml ਪਾਣੀ ਦੇ ਦਿਓ, 15 ml। ਅਗਲੇ ਦਿਨ ਚਲੇ ਜਾਇਓ ਰੱਬ ਦਾ ਨਾਂ ਲੈ ਕੇ ਬਾਜੀ ਤੇ, ਉੱਥੇ ਜਾ ਕੇ ਕਬੂਤਰ ਲਿਖਾਇਓ। ਕਬੂਤਰ ਲਿਖਾ ਕੇ ਤੇ ਜਦੋਂ ਉਹਨਾਂ ਨੇ ਕਿਹਾ ਬਈ ਕਬੂਤਰਾਂ ਨੂੰ ਪਾਣੀ ਦੇ ਲਓ, ਕਬੂਤਰ ਪਲਟ ਕੇ ਤੇ ਕਬੂਤਰ ਨੂੰ ਲਾ ਕੇ ਸਾਦਾ ਪਾਣੀ, ਰੱਬ ਦਾ ਨਾਂ ਲੈ ਕੇ ਕਬੂਤਰ ਛੱਡ ਦਿਓ। ਕਬੂਤਰ ਤੁਹਾਡਾ ਸਹੀ ਸਾਂਭਿਆ ਹੋਇਆ, ਆਲੂ ਬੁਖਾਰੇ ਦੀ ਰਿਹਾਇਸ਼ ਪੂਰੀ ਨਿਕਲੀ ਹੋਵੇ, ਪਾਣੀ ਵਾਲੀਆਂ ਬਿੱਠਾਂ ਮਾਰਿਆ ਹੋਵੇ ਕਬੂਤਰ ਜਮਾਂ ਜਿਵੇਂ ਪਾਣੀ ਹੁੰਦਾ ਐਂ ਆਪਾਂ ਪਾਣੀ ਪੀਂਦੇ, ਇਹੋ ਜਿਹੀਆਂ ਬਿੱਠਾਂ ਮਾਰਦਾ ਹੋਵੇ, ਜਮਾਂ ਸਾਫ਼, ਰਿਹਾਇਸ਼ ਨਾ ਹੋਵੇ। ਮੈਂ ਨਾ ਕਬੂਤਰ ਬਹਿੰਦਾ ਹੀ ਨਹੀਂ ਯਾਰ ਸ਼ਾਮ ਦਾ ਹੀ। ਕਬੂਤਰ ਤੁਹਾਡਾ ਐਂਡ ਵਾਲੇ ਟਾਈਮ 'ਚ 6 ਵਜੇ ਛੇਆਂ ਸੱਤਾਂ ਕਬੂਤਰਾਂ ਦੇ ਵਿੱਚ ਫਿਰੂਗਾ, ਫਿਰੂਗਾ, ਆਰਾਮ ਨਾਲ ਫਿਰੂਗਾ, ਬੜੇ ਆਰਾਮ ਨਾਲ। ਬਸ ਆਲੂ ਬੁਖਾਰਾ ਲਾਉਣ ਦਾ, ਬਸ ਪੁੱਤ, ਆਲੂ ਬੁਖਾਰਾ ਲਾਉਣ ਦਾ ਬਈ ਸਹੀ ਤਰੀਕਾ ਜ਼ਰੂਰ ਇਸਤੇਮਾਲ ਕਰ ਲਿਆ ਕਰੋ। ਤੇ ਬਾਕੀ ਵੀਰੇ ਲੋਆਂ ਵਾਲਾ ਆਲੂ ਬੁਖਾਰਾ ਕਦੋਂ ਆਪਾਂ ਲਾਉਣਾ, ਉਹ ਆਪਾਂ ਗੱਲਬਾਤ ਕਰਦੇ ਹਾਂ ਅਗਲੀ ਵੀਡੀਓ ਦੇ ਵਿੱਚ, ਕਿਉਂਕਿ ਵੀਡੀਓ ਉਵੇਂ ਲੰਮੀ ਹੋ ਜਾਂਦੀ ਆ। ਤੇ ਲੋਆਂ ਵਾਲੇ ਆਲੂ ਬੁਖਾਰੇ ਦੀ ਆਪਾਂ ਗੱਲਬਾਤ ਅਗਲੀ ਵੀਡੀਓ 'ਚ ਕਰਾਂਗੇ ਵੀ ਲੋਆਂ ਦੇ ਵਿੱਚ ਆਲੂ ਬੁਖਾਰਾ ਕਦੋਂ ਲੱਗੂਗਾ।
ਤੇ ਵੀਡੀਓ ਤੁਸੀਂ ਸ਼ੇਅਰ ਆਪੇ ਕਰ ਦੇਣੀ, ਜੇ ਤੁਹਾਨੂੰ ਆਪਣੀਆਂ ਵੀਡੀਓ ਵਧੀਆ ਲੱਗਦੀਆਂ ਤਾਂ ਫਿਰ ਆਪਾਂ ਨੂੰ ਕਹਿਣ ਦੀ ਲੋੜ ਹੀ ਨਹੀਂ ਪੈਂਦੀ। ਤੁਸੀਂ ਵੀਡੀਓ ਸ਼ੇਅਰ ਵੀ ਕਰ ਦੇਣੀ, ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ ਤੇ ਵੀਡੀਓ ਲਾਈਕ ਵੀ ਕਰ ਦੇਣੀ ਹੈ। ਤੇ ਚਲੋ ਠੀਕ ਆ ਬਾਈ ਜੀ, ਜਲਦੀ ਮਿਲਦੇ ਹਾਂ ਫੇਰ ਇੱਕ ਨਵੇਂ ਬਲੌਗ 'ਚ। ਅਗਲੇ ਬਲੌਗ 'ਚ ਆਪਾਂ ਤੁਹਾਨੂੰ ਦੱਸਾਂਗੇ, ਅਗਲੀ ਵੀਡੀਓ ਦੇ ਵਿੱਚ ਦੱਸਾਂਗੇ ਵੀ ਲੋਆਂ ਦੇ ਵਿੱਚ ਆਲੂ ਬੁਖਾਰਾ ਕਿੰਨੇ ਵਜੇ ਲਾਉਣਾ, ਕਿੰਨੇ ਬਦਾਮ ਦੇਣੇ, ਕੀ ਹਿਸਾਬ ਕਿਤਾਬ ਆ। ਚਲੋ ਠੀਕ ਆ ਬਾਈ ਜੀ।